ਜੈ ਗੁਰਦੇਵ, ਧੰਨ ਗੁਰਦੇਵ। ਮੈਂ ਰਾਜੇਸ਼ ਬਾਘਾ, ਸਾਬਕਾ ਚੇਅਰਮੈਨ ਐਸਸੀ ਕਮਿਸ਼ਨ ਪੰਜਾਬ, ਮੌਜੂਦਾ ਜਨਰਲ ਸਕੱਤਰ ਭਾਰਤੀ ਜਨਤਾ ਪਾਰਟੀ ਪੰਜਾਬ। ਆਜ਼ਾਦ ਟੀਵੀ ਦੇ ਮਾਲਕ ਸ਼੍ਰੀ ਰਮੇਸ਼ ਕਲੇਰ ਜੀ, ਜਿਹੜੇ ਆਜ਼ਾਦ ਟੀਵੀ ਨੂੰ ਚਲਾਉਂਦੇ ਆ, ਤੇ ਆਜ਼ਾਦ ਟੀਵੀ ਜਿਹੜਾ ਗਰੀਬਾਂ ਦੀਆਂ, ਦਲਿਤਾਂ ਦੀਆਂ, ਦੱਬੇ ਕੁਚਲੇ ਲੋਕਾਂ ਦੀਆਂ ਆਵਾਜ਼ ਚੁੱਕਦਾ, ਕਿਤੇ ਵੀ ਕੋਈ ਸਮੱਸਿਆ ਹੋਵੇ ਉਹਨੂੰ ਅੱਗੇ ਰੱਖਦਾ, ਸਮਾਜ ਦੀ ਗੱਲ ਨੂੰ ਪਹੁੰਚਾਉਂਦਾ। ਪੂਰੇ ਵਿਸ਼ਵ ਦੇ ਵਿੱਚ ਆਜ਼ਾਦ ਟੀਵੀ ਬਹੁਤ ਤੇਜ਼ੀ ਨਾਲ ਅੱਗੇ ਵਧ ਰਿਹਾ। ਇਸ ਵਾਸਤੇ ਮੈਂ ਰਮੇਸ਼ ਕਲੇਰ ਜੀ ਨੂੰ ਵਧਾਈ ਦਿੰਦਾ। 2 ਮਿਲੀਅਨ ਇਹਨਾਂ ਦੇ ਵਿਊ ਹੋਏ ਆ। ਪਰਮਾਤਮਾ ਕਰੇ, ਮੈਂ ਇਹੀ ਅਰਦਾਸ ਕਰਦਾ ਪਰਮਾਤਮਾ ਅੱਗੇ ਕਿ ਇਹਨਾਂ ਦੇ ਜਲਦੀ ਕਰੋੜਾਂ ਵਿਊ ਤੇ ਕਰੋੜਾਂ ਸਬਸਕ੍ਰਾਈਬਰ ਹੋਣ, ਇਹ ਹੋਰ ਤਰੱਕੀ ਕਰਨ, ਤਾਂ ਜੋ ਸਾਡੇ ਸਮਾਜ ਨੂੰ ਇਨਸਾਫ ਲਈ ਇਹ ਆਵਾਜ਼ ਹੋਰ ਬੁਲੰਦ ਕਰਨ। ਰਮੇਸ਼ ਕਲੇਰ ਜੀ ਖੁਦ ਵੀ ਬਹੁਤ ਵਧੀਆ ਇਨਸਾਨ, ਗਰੀਬਾਂ ਦਾ ਭਲਾ ਕਰਨ ਲਈ, ਹਰੇਕ ਦੀ ਦੁੱਖ ਸੁੱਖ 'ਚ ਬਾਂਹ ਫੜਨ ਲਈ ਬਹੁਤ ਹੀ ਪੁਰਾਣੇ ਮੇਰੇ ਤੇ ਬਹੁਤ ਗੂੜ੍ਹੇ ਮਿੱਤਰ ਆ। ਮੈਂ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਇਹਨਾਂ ਨੂੰ ਬਹੁਤ ਸ਼ੁਭ ਕਾਮਨਾਵਾਂ ਵੀ ਦਿੰਦਾ, ਵਧਾਈ ਦਿੰਦਾ ਤੇ ਗੁਰੂ ਰਵਿਦਾਸ ਮਹਾਰਾਜ ਦੇ ਅੱਗੇ ਚਰਨਾਂ 'ਚ ਬੇਨਤੀ ਕਰਦਾ ਕਿ ਇਹ ਚੈਨਲ ਹੋਰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ। ਮੇਰੇ ਵੱਲੋਂ ਬਹੁਤ ਬਹੁਤ ਵਧਾਈ। ਇੱਕ ਵਾਰੀ ਫਿਰ ਰਮੇਸ਼ ਕਲੇਰ ਜੀ ਨੂੰ ਬਹੁਤ ਬਹੁਤ ਸ਼ੁਭ ਕਾਮਨਾ, ਇਹ ਚੈਨਲ ਹੋਰ ਤਰੱਕੀ ਕਰੇ। ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
Shamla Chandar Building Maintenance Handyman under Checkatrade platform is now available on your local London area. He has more than 5 years experience in the same line. He used to work with reputed companies, agencies as well local builders with brothers. He is professional by plumbing, electrician, masonry work, carpentry. For more information, please contact him at www.checkatrade.com. ID number 921760. Shamla Chandar Consultant. Call him on this number 07488841161.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।